ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਥੇ ਬਖਸ਼ੀਵਾਲ ਅਮੀਪੁਰ ਅੱਡੇ ਦੇ ਲਾਗੇ ਜਿਹੜਾ ਵਾ ਥਾਣਾ ਜਿਹੜਾ ਵਾ ਆਪਣਾ ਜੌੜਾ ਪੈਂਦਾ ਜੀ ਛਿੱਤਰਾਂ, ਉੱਥੇ ਇੱਕ ਜਿਹੜੇ ਮਾਤਾ ਗੁਜਰੀ ਸਕੂਲ ਦੀ ਜਿਹੜੀ ਇੱਕ ਘਟਨਾ ਵਾਪਰੀ ਰਾਤ ਦੀ, ਜਿਹੜੀ ਕਿ ਉੱਥੇ ਬਜ਼ੁਰਗ ਜਿਹੜਾ ਸੇਵਕ ਆ, ਜਿਹੜਾ ਰਾਤ ਦੀ ਡਿਊਟੀ ਦਿੰਦਾ ਵਾ, ਭਈਏ ਵੱਲੋਂ, ਕਿਸੇ ਪ੍ਰਵਾਸੀ ਵੱਲੋਂ, ਉਹਦੇ ਵੱਲੋਂ ਉਹਦੀ ਵਾਲਾਂ ਦੀ, ਉਹਦੇ ਕੇਸਾਂ ਦੀ ਬੇਅਦਬੀ ਕੀਤੀ ਗਈ, ਉਹਦੀ ਕੁੱਟਮਾਰ ਕੀਤੀ ਗਈ। ਕੇਸਾਂ ਦੀ ਬੇਅਦਬੀ ਕਰਕੇ ਜਿਹੜਾ ਮਸਲਾ ਸੀ ਸਿਰਫ ਇਹ ਸੀ ਵੀ ਉਹ ਆਪਣੀ ਮਤਲਬ ਜਿਹੜੀ ਘਰ ਵਾਲੀ ਸੀ ਉਹਦੇ ਨਾਲ ਮਾਰ ਕੁਟਾਈ ਕਰਦਾ ਪਿਆ ਸੀ। ਇਹ ਭਾਈ ਜਿਹੜਾ ਗੁਰਸਿੱਖ ਸੀ, ਇਹਨੇ ਉਹਨੂੰ ਛਡਾਉਣ ਦੀ ਕੋਸ਼ਿਸ਼ ਕੀਤੀ ਬੀਬੀ ਨੂੰ ਵੀ ਨੁਕਸਾਨ ਨਾ ਪਹੁੰਚ ਜੇ, ਕਿਤੇ ਜ਼ਿਆਦਾ ਨਾ ਸੱਟ ਲੱਗ ਜੇ। ਉਹਨੇ ਉਹਦੀ ਬਰਾਬਰਤਾ ਦੇ ਵਿੱਚ ਇਹਦੇ ਤੇ ਹਮਲਾ ਕਰਤਾ ਤੇ ਇਹਦੀ ਕੁੱਟਮਾਰ ਕੀਤੀ, ਇਹਦੇ ਕੇਸਾਂ ਦੀ ਬੇਅਦਬੀ ਕੀਤੀ। ਤੇ ਜਿਹੜੀ ਤਾਜ਼ਾ ਜਾਣਕਾਰੀ ਅਨੁਸਾਰ ਆਉਣ ਦੇ ਵਿੱਚ ਆਇਆ ਸੀ ਵੀ ਉਹ ਅੱਗ ਲਾਉਣ ਦੀ ਤਿਆਰੀ ਦੇ ਵਿੱਚ ਸੀ ਇਹਨੂੰ, ਕਿਉਂਕਿ ਉਹਦੀ ਦਿਮਾਗੀ ਸੰਤੁਲਨ ਵਿਗੜ ਗਿਆ ਸੀ, ਦਾਰੂ ਉਹਨੇ ਸ਼ਰਾਬ ਪੀਤੀ ਗਈ ਸੀ। ਸੋ ਅੱਜ ਇੱਥੇ ਜਥੇਬੰਦੀ ਤੌਰ ਦੇ ਉੱਤੇ ਇਕੱਤਰਤਾ ਹੋ ਕੇ ਸਾਰੇ ਸਿੱਖ ਭਾਈ ਗੁਰਸਿੱਖਾਂ ਵੱਲੋਂ ਉੱਥੇ ਉਹਨਾਂ ਦੇ ਬਣਦੀ ਕਾਰਵਾਈ ਕਰਾ ਕੇ 295 ਧਾਰਾ ਦੇ ਤੇ ਹੋਰ ਜਿਹੜੀਆਂ ਸਖਤ ਧਾਰਾਵਾਂ ਦੇ ਕਾਨੂੰਨ ਜਿਹੜਾ ਵੀ ਆਪਾਂ ਪਰਚਾ ਜਿਹੜਾ ਦਰਜ ਕਰਵਾ ਦਿੱਤਾ ਆ। ਸੋ ਭਈਆ ਜਿਹੜਾ ਵਾ ਉਹ ਸਲਾਖਾਂ ਦੇ ਪਿੱਛੇ ਆ ਜਿਹੜਾ। ਤੇ ਗਾਂਹ ਵਾਸਤੇ ਵੀ ਇਹੋ ਬੇਨਤੀ ਆ, ਜਿਹੜੇ ਪ੍ਰਵਾਸੀ ਠੀਕ ਆ, ਜਿਹੜੇ ਤੇ ਕਾਰੋਬਾਰ ਆਪਣੇ ਕਰਦੇ ਆ ਤੇ ਮਿਹਨਤ ਮਜ਼ਦੂਰੀ ਕਰਦੇ, ਉਹਨਾਂ ਨੂੰ ਤੇ ਆਪਾਂ ਕੁਛ ਨਹੀਂ, ਪਰ ਜਿਹੜੇ ਐਵੇਂ ਕਰ ਕਰਕੇ ਸਾਡੀਆਂ ਧੀਆਂ ਭੈਣਾਂ ਤੇ ਜਿਹੜੀਆਂ ਹੱਥ ਪਾਉਣ ਦੀ ਜੁਰਤ ਕਰਦੇ ਆ ਤੇ ਸਾਡੀ ਇੱਜ਼ਤ ਦੇ ਉੱਤੇ ਤੇ ਸਾਡੇ ਘਰਾਂ ਤੱਕ ਪਹੁੰਚਣ ਦੀ, ਉਹ ਥੋੜ੍ਹਾ ਆਪਣਾ ਸੋਚ ਸਮਝ ਕੇ ਪ੍ਰਸ਼ਾਸਨ ਦੇ